ਚਾਚੀ, ਕੀ ਸੋਚੀ ਪਈ ਆ?
ਸੋਚੀ ਮੈਂ ਕੀ ਪੈਣਾ ਵਾ, ਮੈਂ ਕਿਹਾ ਵੇਖ ਲਾ, ਜਨਾਨੀ ਨੇ ਕਰਮ ਚੰਗੇ ਕੀਤੇ, ਤਾਜ ਮਹਿਲ ਬਣਾ ਸੁੱਟਿਆ ਉਹਦੇ ਬੰਦੇ ਨੇ। ਵੇਖ ਲਾ, ਉਹਦੇ ਵੱਲ ਵੇਖਣ ਡਈ ਆ ਪੱਥਰ ਵੱਲ, ਸੰਗਮਰਮਰ ਦਾ ਪੱਥਰ ਲਵਾਇਆ ਵਾ। ਆਹੋ, ਮੈਂ ਵੇਖਣ ਡਈ ਆ ਕਿ ਵੇਖ ਲਾ, ਅਗਲੇ ਨੇ ਪੱਥਰ ਦਾ ਮਹਿਲ ਹੀ ਖੜਾ ਕਰਤਾ। ਤੇ ਤੇਰੇ ਤਾਏ ਨੂੰ ਤੀਹ ਤੀਹ ਸਾਲ ਹੋ ਗਏ ਮੈਂ ਕਹਿਣ ਨਹੀਂ ਕਿ ਪੱਥਰ ਪਵਾ ਦੇ, ਤੇ ਕਿਤੇ ਪੱਥਰ ਨਹੀਂ ਪਵਾਇਆ। ਹੁਣ ਐਰਕੀ ਸੀਜ਼ਨ 'ਚ ਫਰਸ਼ਾਂ ਪਵਾ ਕੇ ਦਿੱਤੀਆਂ, ਕਣਕ ਵੱਢ ਕੇ ਫਰਸ਼ਾਂ ਪਵਾ ਕੇ ਵੀ ਉਹ ਸਮਝਦਾ ਮੈਂ ਬੜਾ ਨਾਡੂ ਖਾਂ ਵਾਂ। ਤੇ ਉਹ ਵੇਖ ਲਾ, ਪੱਥਰ ਦਾ ਕਿਤੇ ਏਡਾ ਮਹਿਲ ਛੱਤ ਦਿੱਤਾ ਤੇ ਉੱਤੇ ਪਤਾ ਨਹੀਂ ਕੀ ਲਾਇਆ ਤੇ ਅਜੇ ਲੱਗਣ ਡਿਆ ਜਾਪਦਾ। ਆਹੋ, ਵੇਖ ਲਾ, ਚੰਗੇ ਕਰਮ ਕੀਤੇ। ਕੀ ਨਾਂ ਬੰਦੇ ਦਾ ਦੱਸਿਆ ਤੂੰ?
ਸ਼ਾਹਜਹਾਂ।
ਹਾਂ, ਸ਼ਾਹ ਜੀ।
ਨਹੀਂ ਨਹੀਂ, ਸ਼ਾਹ ਜੀ ਨਹੀਂ, ਸ਼ਾਹਜਹਾਂ।
ਸ਼ਾਹਜਹਾਨ ਖੜੇ। ਵੇਖ ਲਾ, ਸਾਨੂੰ ਇਹੋ ਜਿਹਾ ਸ਼ਾਹਜਹਾਨ ਨਹੀਂ ਮਿਲਿਆ, ਸਾਨੂੰ ਤੇ ਪੱਲੇ ਪੈ ਗਿਆ ਵੇਖ ਲਾ ਡਰਾਈਵਰ। ਆਹੋ, ਡਰਾਈਵਰ ਤੇ ਸਾਰੀ ਜ਼ਿੰਦਗੀ ਵੇਖ ਲਾ ਏਦਾਂ ਹੀ ਰੋਟੀਆਂ ਪਕਾਉਂਦੀ ਮਰ ਗਈ। ਕਿਤੇ ਚੰਗੇ ਕਰਮ ਕੀਤੇ ਰਾਜੇ ਰਾਣੀਆਂ ਮਹਾਰਾਣੀਆਂ ਨੇ ਕਿਤੇ, ਉਹ ਵੀ ਤੇ ਕਿਸੇ ਦੀਆਂ ਧੀਆਂ ਹੀ ਆ। ਅਗਲਿਆਂ ਵੇਖ ਲਾ, ਨਾਲੇ ਆਂਦੇ ਇਹ ਤੇ ਰਹਿਣ ਵਾਸਤੇ ਨਹੀਂ, ਇਹ ਉਹਦੇ ਮਰਨ ਦੀ ਕਬਰ ਵਾਸਤੇ ਹੀ ਜਿਹੜਾ ਵਾ ਉਹ ਹੈਗਾ ਵਾ ਇੱਥੇ ਦੱਬਿਆ। ਤੇ ਸਾਡੀ ਮੜੀ ਤੇ ਕਿਸੇ ਨੇ ਕਿਤੇ ਆਉਣਾ ਕਿ ਨਹੀਂ ਆਉਣਾ ਸਾਨੂੰ ਨਹੀਂ ਪਤਾ।
ਚਾਚੀ, ਪਿਆਰ ਚ ਬਣਾਇਆ, ਪਿਆਰ ਚ।
ਤੇ ਅਸੀਂ ਕਿਤੇ ਥੋੜਾ ਪਿਆਰ ਕੀਤਾ, ਕਿਤੇ ਧੁੱਪਾਂ ਦੇ ਵਿੱਚ ਚੁੱਲ੍ਹੇ ਤੇ ਰੋਟੀਆਂ ਲਾਈਆਂ ਵਾ ਧੁੱਪਾਂ 'ਚ। ਆਹੋ, ਮੁੜਕਾ ਮੁੜਕੀ ਹੋ ਕੇ ਕਿਤੇ ਇੱਥੇ ਡਰਾਈਵਰ ਆਉਣਾ ਇਹਨੇ ਕਿਤੇ ਤੇ ਲੱਸੀਆਂ ਥੋੜਾ ਖਵਾਇਆ। ਹੋਰ ਪਿਆਰ ਕਿਤੇ ਹੋਰ ਆਉਂਦਿਆਂ ਜੱਫੀਆਂ ਪਾਵਾਂ ਹੈਂ। ਪਿਆਰ ਅਸੀਂ ਵੀ ਬੜਾ ਕੀਤਾ ਵਾ। ਤੇ ਵੇਖ ਲਾ, ਹੋਰ ਪਿਆਰ ਉਹਨੇ ਕਿਹੜਾ ਮੈਂ ਨੀ ਅਨੋਖਾ ਕਰ ਦਿੱਤਾ ਪਿਆਰ ਮੇਰੇ ਜਿੰਨਾ ਨੀ ਕਿਸੇ ਨੇ ਕੀਤਾ। ਆ ਸਾਰੀ ਜ਼ਿੰਦਗੀ ਬੱਚਿਆਂ ਦੇ ਮੂੰਹ ਵੱਲ ਵੇਖਿਆ, ਹੋਰ ਕੀ ਲੱਖ ਚੁੱਕ ਕੇ ਨਹੀਂ ਵੇਖਿਆ। ਆਹੋ, ਭਾਵੇਂ ਉਹ ਬੈਂਕ ਵਾਲਾ ਨਾਲ ਜਿਹੜਾ ਆਪਣਾ ਗਵਾਂਢੀ ਏਡਾ ਸੋਹਣਾ ਸੁਨੱਖਾ, ਪਰ ਮੈਂ ਅੱਖ ਚੁੱਕ ਕੇ ਨਹੀਂ ਵੇਖਿਆ ਕਦੀ ਕਿ ਕਿਹੋ ਜਿਹਾ ਲੱਗਦਾ ਤੇ ਕਿਹੋ ਜਿਹਾ ਨਹੀਂ। ਆਹੋ, ਨਾ ਮੈਂ ਕਦੀ ਸਰਜੀਤ ਹਲਵਾਈ ਵੱਲ ਵੇਖਿਆ ਵਾ। ਆਹੋ, ਅਗਲੇ ਨੇ ਤੇ ਕਿਤੇ ਮਾਰ ਪਾਰਕਾਂ ਤੇ ਕਿਤੇ ਕਈ ਕੁਛ, ਕਿਤੇ ਆ ਸਵਿਮਿੰਗ ਪੂਲ ਵੀ ਬਣਾਇਆ ਉਹਦੇ ਨਹਾਉਣ ਵਾਸਤੇ। ਆਹੋ, ਸਵਿਮਿੰਗ ਪੂਲ ਹੁੰਦਾ ਨਾ, ਆ ਫੁਹਾਰੇ ਲਵਾਏ ਕਿ ਕਿਤੇ ਅਗਲੀ ਆਵੇ ਤੇ ਕਿਤੇ ਫੁਹਾਰੇ ਚੱਲਣ ਹੈਂ।
ਫੁਹਾਰੇ ਫੁਹਾਰੇ।
ਤੇ ਸਾਡੀ ਵੇਲਾ ਕਿਸਮਤ ਮਾੜੀ, ਖੁਰੇ ਚ ਹਜੇ ਪੱਥਰ ਨਹੀਂ ਲੱਗਾ, ਖੁਰੇ ਚ ਫਰਸ਼ ਵੀ ਨਹੀਂ ਪਏ। ਆਹੋ, ਬੰਦਾ ਬੰਦਾ ਕੰਧ ਹੋਈ ਹਜੇ ਖੁਰੇ ਚ। ਤੇ ਆਹ ਵੇਲਾ, ਆਹ ਘੱਗਰੀ ਲੈ ਤੀ ਤੇ ਸਮਝਣ ਡਿਆ ਪਿਆ ਖਰੇ ਮੈਂ ਬੜਾ ਨਾਡੂ ਖਾਵਾਂ। ਇਹ ਜਾ ਘੱਗਰੀ ਪਾ ਕੇ ਤਾਜ ਮਹਿਲ ਵੇਖਿਆ, ਉਹੋ ਜਿਹਾ ਬਣ ਕੇ ਤੇ ਵਿਖਾਵੇ। ਘੱਗਰੀ ਵੀ ਇਹੋ ਜਿਹੀ ਲੈ ਕੇ ਦਿੱਤੀ, ਲੋਕੀ ਵੇਖਣ ਡਏ ਲਿਸ਼ਕ ਪਿਸ਼ਕ ਬੁੱਢੜੀ ਨੇ ਪਾਈ ਆ। ਉਹ ਤੇ ਮੈਂ ਲੱਗਣ ਡਈ ਜਿਵੇਂ ਤਾਜ ਮਹਿਲ ਤੇ ਤੇਰੀ ਮੁਮਤਾਜ ਦੀਆਂ ਝਾਕੀਆਂ ਕੱਢਣ ਆਈ ਹੁੰਦੀ ਆ, ਇਹੋ ਹੀ ਲੱਗਣ ਡਈ। ਚਲੋ।